ਹੀਲਿੰਗ ਦਾ, weight loss ਦਾ ਜਾਂ ਜਨਰਲ ਵੈਲਨੈਸ ਦਾ ਜਿਹੜਾ ਬੇਸਿਕ ਜਿਹਾ ਡਾਈਟ ਪਲਾਨ ਹੈ, ਪ੍ਰੋਟੀਨ ਕੈਲਰੀਆਂ ਵਾਲੇ ਪਹਿਲਾਂ ਹੀ ਐਂ ਜੇ ਕਰਕੇ ਲੰਘਾ ਦਿਓ, ਤੁਹਾਡੇ ਹਜਮ ਨਹੀਂ ਹੋਣੀ ਇਹ ਗੱਲ। ਖਾਲੀ ਪੇਟ ਇੱਕ ਨਿੰਬੂ ਇੱਕ ਗਲਾਸ 'ਚ ਪਾ ਕੇ ਪੀ ਸਕਦੇ ਹੋ ਤੁਸੀਂ, ਜੇ ਕੋਈ ਜ਼ਿਆਦਾ ਤੇਜ਼ਾਬ ਦੀ ਪ੍ਰੋਬਲਮ ਆ। ਵੈਸੇ ਤਾਂ ਇਹ ਐਲਕੇਲਾਈਨ ਹੀ ਹੁੰਦਾਗਾ, ਸਾਰੇ ਮਨ ਦੇ ਵਹਿਮ ਹੁੰਦੇ ਨੇ। ਜਾਂ ਫਿਰ ਇਸ ਕੰਡੀਸ਼ਨ 'ਚ ਲੌਕੀ ਦਾ ਜੂਸ ਤੁਸੀਂ ਲੈ ਸਕਦੇ ਹੋ। ਨੰਗੇ ਪੈਰੀ ਘਾਹ ਤੇ ਤੇ ਜਿਹੜੀ ਮਿੱਟੀ ਤੇ ਸੈਰ ਕਰਨੀ ਆ 10-10 ਮਿੰਟ, ਇਹ ਸਾਡੀ ਮੈਂਟਲ ਹੈਲਥ ਲਈ, ਓਵਰਆਲ ਹੈਲਥ ਲਈ ਬਹੁਤ ਵਧੀਆ, ਗਟ ਹੈਲਥ ਲਈ ਵੀ ਵਧੀਆ। ਯੋਗਾ ਜਾਂ ਕਸਰਤ 30 ਮਿੰਟ ਸਾਡੀ ਮੈਂਟਲ ਹੈਲਥ ਲਈ ਬਹੁਤ ਹੀ ਜ਼ਿਆਦਾ ਲਾਜਵਾਬ ਹੈ। ਐਂਡੋਰਫਿਨ ਹਾਰਮੋਨ ਇਹਦੇ ਵਿੱਚ ਸਕਰੀਟ ਹੁੰਦੇ ਆ। ਪਾਠ ਜਾਂ ਮੈਡੀਟੇਸ਼ਨ 5 ਮਿੰਟ ਹੀ ਰੱਖਾਂਗੇ ਆਪਾਂ, 5 ਦਾ ਵੀ ਭਾਵੇਂ 2 ਮਿੰਟ ਰੱਖ ਲਓ। ਦਿਮਾਗ ਦਾ ਧਿਆਨ ਲੱਗਣਾ ਚਾਹੀਦਾ, ਮਤਲਬ ਨਿਊਟਰਲ ਥਾਟਸ। ਨਾਸ਼ਤੇ 'ਚ ਰੱਜ ਕੇ ਫਲ ਜਿਹੜਾ ਵੀ ਅਫੋਰਡ ਕਰ ਸਕਦੇ ਹੋ, ਸੀਜ਼ਨਲ ਹੋਵੇ, ਹੋ ਸਕੇ ਤਾਂ ਨਾਲ ਡਰਾਈ ਫਰੂਟ ਮੁੱਠੀ ਭਰ, ਉਹਨਾਂ ਨੂੰ ਤੁਸੀਂ ਜਿਹੜਾ ਸੋਕ ਕਰਕੇ ਲੈ ਸਕਦੇ ਹੋ। ਅਨਾਜ ਘੱਟ ਰੱਖਣਾ ਜਦੋਂ ਵੀ ਹੀਲਿੰਗ ਕਰਨੀ ਹੁੰਦੀ ਹੈ। ਦਾਲ ਸਬਜ਼ੀ ਦੀ ਮਾਤਰਾ, ਸਲਾਦ ਦੀ ਮਾਤਰਾ ਜ਼ਿਆਦਾ ਰੱਖ ਸਕਦੇ ਆ। ਪ੍ਰੋਟੀਨ ਦੀ ਜੇ ਕਮੀ ਲੱਗਦੀ ਹੈ, ਟੋਫੂ ਜਾਂ ਜਿਹੜੀਆਂ ਬੀਨਸ ਦੀ ਕੈਟਾਗਰੀ ਦਾ ਤੁਸੀਂ ਵਿੱਚ ਵੀਗਨ ਜਿਹੜਾ ਸੋਰਸ ਉਹ ਰੱਖ ਸਕਦੇ ਆ। ਦਿਨ ਖੜੇ ਡਿਨਰ ਹੋ ਜਾਵੇ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਪਾਠ, ਮੈਡੀਟੇਸ਼ਨ ਸ਼ਾਮ ਨੂੰ ਸੌਣ ਲੱਗੇ ਜ਼ਰੂਰ ਕਰੋ, ਸਬਕੌਂਸ਼ੀਅਸ ਮਾਈਂਡ ਦੇ ਦਰਵਾਜ਼ੇ ਖੁੱਲੇ ਹੁੰਦੇ ਆ। ਪਾਣੀ ਇੰਨਾ ਕੁ ਪੀਣਾ ਕਿ ਪਿਸ਼ਾਬ ਦਾ ਰੰਗ ਜਿਹੜਾ ਲਾਈਟ ਯੈਲੋ ਜਾਂ ਪਾਣੀ ਦੇ ਸਮਾਨ ਹੋਵੇ।